ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਾਈ ਟੌਪ ਬਰੀਡ ਤੇ ਇੱਕ ਬਾਈ ਕੋਲੇ ਵੱਛੀ ਆ ਹੀਫਰ, ਉਹ ਵੀ ਟੌਪ ਬਰੀਡ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਮਨਿੰਦਰ ਸਿੰਘ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਨੇੜੇ ਪਿੰਡ ਬਾਈ?
ਨੇੜੇ ਬਾਈ ਭਾਈ ਰੂਪਾ, ਤਪਾ ਮੰਡੀ ਤੇ ਇਧਰ ਭਦੌੜ ਰਹਿ ਜਾਂਦਾ ਬਾਈ।
ਮੋਬਾਈਲ ਨੰਬਰ ਬੋਲ ਦਿਓ।
99685 ਵੀ 49699।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਸਾਹਮਣੇ ਜਿਹੜੀ ਵਹਿੜ ਦੇ ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਆ ਬਾਈ।
ਕਿੰਨੇ ਦਿਨ ਲਊ ਬਾਈ?
ਲੈ ਜੂ ਬਾਈ 15 ਤੋਂ 20 ਦਿਨ ਹਜੇ।
ਠੀਕ ਆ ਬਾਈ, ਕੀ ਰਿਕਾਰਡ ਆ ਬਾਈ ਦੁੱਧ ਦਾ?
40 ਪਲੱਸ ਹੈ ਬਾਈ ਪਹਿਲੇ ਸੂਏ ਦਾ।
40
ਹਾਂ, 38 40 ਲੀਟਰ ਤੋਂ ਪਹਿਲਾਂ ਆਪਣੇ ਕੋਲ ਕੱਢਿਆ ਇਹਨੇ।
ਓਕੇ ਬਾਈ।
ਹਾਂਜੀ ਬਾਈ।
ਫੁੱਲ ਬਰੀਡ ਆ, ਫੁੱਲ ਕੱਦ ਆ ਬਾਈ, ਲੇਵਾ ਕਮਾਲ ਦਾ। ਪਰਲੇ ਪਾਸੇ ਖੜੇ ਬਾਈ, ਕੱਦ ਦਿਖਾਈਏ।
ਹਾਂਜੀ।
ਲੈ ਕੱਦ ਦਿਖਾਉਂਦੇ ਆ ਬਾਈ, ਕੱਦ ਦਾ ਅੰਦਾਜ਼ਾ ਲਾ ਲਿਓ। ਲੰਮੀ ਦੇਖੋ ਰੇਲ ਗੱਡੀ ਜਿੰਨੀ ਆ, ਕੱਚੀ ਕੱਚੀ ਆ। ਲੈ ਕੱਦ ਫੁੱਲ ਆ ਬਾਈ, ਕਿਆ ਬਾਤ ਆ। ਪੂਰੇ ਵੱਡੇ ਕੱਦ ਜਾਂ ਪ੍ਰਿੰਟ ਪ੍ਰੁੰਟ ਫੇਸ ਫੂਸ ਪੂਰਾ ਚੰਗਾ, ਫੁੱਲ ਬਰੀਡ ਆ ਜਿੰਨੀ।
ਠੰਡੀ ਸੀਲ ਦਾ ਅੰਤ ਨਹੀਂ ਬਾਈ ਕੋਈ। ਹਾਂ।
ਲੈ ਛੋਟਾ ਛੋਟਾ ਕੰਨ, ਫੇਸ ਫੂਸ ਪੂਰਾ ਚੰਗਾ, ਪੂਰੀ ਪਲੀ ਵੀ ਆ।
ਦੇਖੋ ਜੀ ਡਾਕਟਰ ਸਾਹਿਬ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਫੁੱਲ ਆ ਹਨਾ ਬਾਈ।
ਹਾਂ, ਢਿੱਲਾਂ ਢੁੱਲਾਂ ਦੇਖੋ ਜੀ।
ਬਾਕੀ ਦੁੱਧ ਦਾ ਰਿਕਾਰਡ ਚੰਗਾ। ਪਹਿਲਾਂ ਖੜ ਜਾਓ ਇੱਕ ਮਿੰਟ, ਨਾੜਾਂ ਦਿਖਾ ਦਈਏ।
ਆਜੋ ਆਜੋ।
ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ ਬਾਈ। ਨਾੜਾਂ ਦੇਖੋ ਬਾਈ, ਫੁੱਲ ਆ, ਬਰੀਕੀ 'ਚ ਫੁੱਲ ਆ, ਕੱਲੀ ਕੱਲੀ ਨਾੜ ਦੇਖੋ, ਵੱਡੀ ਨਾੜ ਦੁੱਧ ਵਾਲੀ। ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ। ਲੈ ਦਿਖਾ ਦੇ ਢਿੱਲਾਂ ਬਾਈ।
ਹਾਂ ਦੇਖੋ ਜੀ,
ਢਿੱਲ ਬਹੁਤ ਪਈ ਆ। ਲੈ ਸਾਰੀਆਂ ਬਲ ਢਿੱਲਾਂ ਆਹ ਕੱਢੂ ਫਿਰ ਕਰਮ ਵਾਲੀ ਨੇ ਸੂਣ।
ਹਾਂ, ਤੋਰ ਕੇ ਵੀ ਦਿਖਾਵਾਂਗੇ ਡਾਕਟਰ ਸਾਹਿਬ ਆਪਾਂ।
ਲੈ ਬਾਤ ਆ। ਲੈ ਮੈਂ ਕਹਿੰਦਾ ਕੱਚੀ ਕੱਚੀ ਆ, ਹਜੇ ਬਣੂ ਬਹੁਤ ਯਾਰ, ਜਿਹੜੇ ਹਿਸਾਬ ਨਾਲ ਤਿਆਰੀ ਆ ਵਹਿੜ ਦੀ ਕਿ ਨਹੀਂ?
ਹਾਂਜੀ ਹਾਂ ਬਾਈ ਹਾਂ, ਢਿੱਲਾਂ ਢੁੱਲਾਂ ਦਾ ਅੰਤ ਹੀ ਨਹੀਂ ਕੋਈ। ਤੁਸੀਂ ਦੇਖੋ ਜੀ, ਤੁਸੀਂ ਆਪ ਹੱਥ ਰੱਖ ਕੇ ਨੇੜੇ ਹੋ ਕੇ ਦੇਖ ਲਓ ਡਾਕਟਰ ਸਾਹਿਬ, ਕੋਈ ਮਤਲਬ ਹੀ ਨਹੀਂ ਜੀ ਠੰਡੀ ਸੀਲ ਦਾ। ਲਓ ਇਹ ਲਓ ਜੀ, ਹਾਂ, ਜਿੱਧਰਲੇ ਮਰਜ਼ੀ ਪਾਸੇ ਐ ਨੀ ਵੀ ਹੁਣ ਬੈਠਣ ਦੀ ਨਹੀਂ ਕੋਈ ਤਕਲੀਫ, ਲਓ ਜਿਵੇਂ ਮਰਜ਼ੀ ਬਹਿ ਜਾਓ,
ਕਿਆ ਬਾਤ। ਲੈ ਗੱਬਣ ਥੱਲੇ ਬਹਿ ਜਾ, ਕੋਈ ਚੱਕਰ ਨਹੀਂ। ਦੁੱਧ ਵਾਲਾ ਪੀਸ ਆ, ਫੁੱਲ ਬਰੀਡ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਤੋਰੀ ਬਾਈ ਪੱਲੇ।
ਉੱਤੋਂ ਵੀ ਪੱਧਰ ਆ, ਪੂਰੀ ਪਲੀ ਵੀ ਆ।
ਮੈਂ ਕਿਹਾ ਜਮਾਂ ਜੀ, ਆ ਦੇਖੋ ਜਮਾਂ ਸਟ੍ਰੇਟ ਆਏ।
ਬਸ ਕੱਚੀ ਕੱਚੀ ਹੋਈ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਕਰਮ ਵਾਲੀ ਨੇ ਫੇਰ ਸੂਣਾਗਾ। ਤੋਰਾ ਦੇਖੋ ਬਾਈ, ਤੋਰਾ ਇੱਕ ਨੰਬਰ ਆ।
ਹੌਲੀ ਹੌਲੀ।
ਪਲੀ ਵੀ ਬਹੁਤ ਆ, ਪੂਰੀ ਜਾਨ ਵਾਲੀ ਵਹਿੜ ਆ ਬਾਈ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਬਾਈ। ਤੇ ਮੁੱਲ ਕੀ ਆ ਭਰਾ ਜਾਇਜ਼ ਜਰਾ? ਮੁੱਲ ਕੀ ਆ ਸਰ ਜਾਇਜ਼ ਆ?
ਮੁੱਲ ਬਾਈ 1,70,000 ਰੁਪਿਆ ਮੁੱਲ ਆ ਬਾਈ ਇਹਦਾ, ਬਾਕੀ ਮਾਣ ਤਾਨ ਕਰ ਜਾਂਗੇ ਵਿੱਚੋਂ।
1,70,000 ਰੁਪਿਆ ਮੁੱਲ ਆ, ਮਾਣ ਤਾਨ ਜ਼ਰੂਰ ਹੋ ਜੂ। ਵਹਿੜ ਚੰਗੀ ਆ ਬਾਈ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਨਾੜਾਂ ਨੂੜਾਂ ਫੁੱਲ ਆ ਹਨਾ?
ਹਾਂਜੀ ਹਾਂ, ਕੱਦ ਬੈੜ ਨਾੜਾਂ ਨੂੜਾਂ ਡਾਕਟਰ ਸਾਹਿਬ ਪੂਰੀ ਫੁੱਲ ਹੈ ਜੀ। ਛੋਟੇ ਹਾਥੀ ਜਾਨ ਵਾਲੀ ਵਹਿੜ ਨਹੀਂ ਜੀ, ਕਈ ਵਾਰੀ ਕੋਈ ਜਿਹੜਾ ਬੰਦਾ ਆਪਣਾ ਸੌਦਾ ਕਰਦਾ ਹਨਾ, ਪਿਕਅਪ ਵਗੈਰਾ 'ਚ ਜਾਣ ਵਾਲੀ ਵਹਿੜ ਆ ਜੀ, ਕੱਦ ਬੈੱਡ ਇੱਧਰ ਹੈਗਾ।
ਸਹੀ ਗੱਲ ਆ। ਸਹੀ ਗੱਲ ਆ।
ਹਾਂ ਵੀ ਕਈ ਵਾਰੀ ਬੰਦੇ ਨਾਲ ਗੱਲ ਚੱਲ ਪੈਂਦੀ ਆ ਨਾਰਮਲੀ।
ਸਹੀ ਗੱਲ ਆ ਬਾਈ।
ਹਾਂਜੀ ਹਾਂ।
ਸਹੀ ਆ ਬਾਈ। ਅੱਗੇ ਬਾਈ ਵੱਛੀ ਬਾਰੇ, ਕਿੰਨੀ ਉਮਰ ਆ ਭਰਾ ਦੀ?
ਇਹ ਬਾਈ 10 ਕੁ ਮਹੀਨਿਆਂ ਦੀ ਵੱਛੀ ਆ, ਖੀਰੀ ਹੈ।
ਦੰਦਾਂ ਚੋਂ ਖੀਰੀ?
ਖੀਰੀ ਆ ਬਾਈ, ਖੀਰੀ, ਖੀਰੀ, ਖੀਰਾ ਬੱਚਾ ਬਾਈ।
ਠੀਕ ਆ ਬਾਈ।
ਹਾਂ, ਥੋੜੀ ਜਿਹੀ ਫਾਰਮ ਚ ਉਧਰੋਂ ਕੱਢੀ ਕਰਕੇ ਥੋੜੀ ਜਿਹੀ ਉਹ ਕਰਦੀ ਆ, ਧਲਿਆਰੇ ਦੀ ਅਲਕ ਦੀ ਮੰਨਦੀ ਆ।
ਠੀਕ ਆ ਬਾਈ।
ਤੇ ਬਾਕੀ ਤੋਰ ਕੇ ਦਿਖਾ ਦਾਂਗੇ, ਝੋਲੀ ਝਾਲੀ ਦੇਖ ਲਓ ਬਾਈ ਇਹਦੀ ਵੀ।
ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਦਾ 40 ਪਲੱਸ ਹੈ ਬਾਈ।
40 ਪਲੱਸ।
ਹਾਂ ਹਾਂ ਹਾਂ।
ਬਰੀਡ ਚੈੱਕ ਕਰੋ, ਫੇਸ, ਬੋਦੀ ਬਾਦੀ, ਪ੍ਰਿੰਟ ਪੂਰੀ ਪਲੀ ਵੀ ਪੱਧਰ ਉੱਤੋਂ ਫੁੱਲ ਆ। ਥਣ ਦਿਖਾਉਂਦੇ ਆ, ਥਣ ਝੋਲੀ ਦੀ ਸਾਫ ਆ ਨਾ?
ਬਿਲਕੁਲ ਬਾਈ, ਤੁਸੀਂ ਨੇੜੇ ਹੋ ਕੇ ਦੇਖੋ ਥੋੜਾ ਜਿਹਾ, ਬਸ ਐ ਕੈਮਰੇ ਤੋਂ ਜੱਕਦੀ ਆ।
ਲੈ ਬਾਈ, ਚਾਰ ਹੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਵਲ ਵੁਲ ਪੂਰੇ ਆ ਕਰਮ ਵਾਲੀ ਦੇ, ਕਿਆ ਬਾਤ ਆ।
ਬਾਕੀ ਸਾਰਾ ਰਿਕਾਰਡ ਹੈਗਾ ਜੀ ਬਾਈ, ਦੇ ਦਾਂਗੇ।
ਠੀਕ ਆ।
ਠੀਕ ਆ ਨਾ, ਉਹ ਲਿਖਿਆ ਵਾਗਾ। ਤੇ ਆਪਣੇ ਡਾਕਟਰ ਸਾਹਿਬ ਕੋਲ ਜਿਹੜਾ ਹੋਇਆ ਵਾ ਆਪਾਂ ਸਾਰਾ ਦੇ ਦਾਂਗੇ ਇਹਦਾ।
ਬਾਬੇ ਕਿਹੜੇ
ਹਾਂ, ਕਿਹੜੀ ਮਾਂ ਦੀ ਆ, ਕਿਹੜਾ ਇਹਦਾ ਸੀਮਨ ਹੈਗਾ, ਪੂਰੇ ਰਿਕਾਰਡ ਵਾਲੀ ਵੱਛੀ ਆ, ਆਪਾਂ ਸਾਰਾ ਡਿਟੇਲ ਦੇ ਦਾਂਗੇ ਬੰਦੇ ਨੂੰ ਜਿਹੜਾ ਆਪਣਾ ਸੌਦਾ ਹੋਊਗਾ।
ਠੀਕ ਆ।
ਕਹੂੰ ਫਿਰ ਕਿਸੇ ਨਾਲ ਭਕਾਈ ਮਾਰੀ ਦਾ ਬਾਈ ਫਾਇਦਾ ਨਹੀਂ ਹੁੰਦਾ ਹਨਾ, ਅਗਲੇ ਨੂੰ ਪ੍ਰੋਪਰ ਰਿਕਾਰਡ ਦੇਵਾਂਗੇ ਆਪਾਂ।
ਖੋਲ ਦੇ ਬਾਈ।
ਤੋਰ ਕੇ ਦਿਖਾ ਦਿੰਦੇ ਆ ਬਈ, ਥੋੜੀ ਜਿਹੀ ਭੱਜਦੀ ਆ ਮਾੜਾ ਜਿਹਾ ਹਨਾ।
ਟੀਕੇ ਦੇ ਕਾਬਲ ਆ ਹਨਾ?
ਬਿਲਕੁਲ ਟੀਕੇ ਦੇ ਕਾਬਲ ਆ ਬਾਈ।
ਕਾਬਲ ਆ, ਫੁੱਲ ਵਜਨ ਆ ਬਾਈ।
ਹਾਂਜੀ, ਦੰਦ ਪੱਟ ਕੇ ਦੇਖ ਲਿਆ ਅਗਲਾ, ਬਿਲਕੁਲ ਖੀਰੀ ਵੱਛੀ ਆ ਬਾਈ।
ਠੀਕ ਆ ਬਾਈ।
ਹਾਂ, 10 ਮਹੀਨਿਆਂ ਦਾ ਬੱਚਾ ਤਕਰੀਬਨ ਬਸ।
ਕਰਮ ਵਾਲੀ, ਫੇਸ ਫੂਸ ਦੇਖੋ, ਕਿਆ ਬਾਤ ਆ, ਫੁੱਲ ਬਰੀਡ ਆ, ਫਾਰਮ ਵਾਲੀ ਵੱਛੀ ਆ, ਕੋਈ ਆਮ ਨਹੀਂ ਹੈਗੀ ਮੰਨ ਕੇ ਚੱਲ।
ਬਿਲਕੁਲ ਬਿਲਕੁਲ ਬਾਈ, ਕੱਦ ਵਿੱਡ ਦੇਖ ਲਓ ਬਾਈ, ਉਹ ਗਾਂ ਦੇ ਬਰਾਬਰ ਦੇਖੋ ਤੁਸੀਂ ਆਉਂਦੀ ਆ।
ਸਹੀ ਗੱਲ ਆ।
ਹਾਂ, ਕੋਈ ਛੋਟੀ ਨਹੀਂ ਇਹ ਹਨਾ।
ਕਿਆ ਬਾਤ ਆ ਬਾਈ।
ਥੋੜਾ ਜਿਹਾ ਬਸ ਐਂ ਵੀ ਫਾਰਮ ਦਾ ਕਰਕੇ ਮੰਨਦੀ ਹੈਗੀ।
ਸਹੀ ਆ।
ਧਲਿਆਰੇ ਦਾ ਮੰਨਦੀ ਆ ਥੋੜਾ ਜਿਹਾ।
ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਮੁੱਲ ਇਹਦਾ ਡਾਕਟਰ ਸਾਹਿਬ ਕੋਈ 65 ਨਹੀਂ, ਕੋਈ 70 ਨਹੀਂ, 60,000 ਰੁਪਏ ਜੀ, ਵਿੱਚੋਂ ਮਾਣ ਤਾਨ ਕਰ ਦਿਆਂਗੇ।
ਠੀਕ ਆ ਬਾਈ।
ਠੀਕ ਆ ਨਾ?
60,000 ਰੁਪਿਆ ਮੁੱਲ ਆ, ਮਾਣ ਤਾਨ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਪਲੀ ਵੀ ਬਹੁਤ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।